ਹਾਂਜੀ ਦੋਸਤੋ, ਕੀ ਹਾਲ ਚਾਲ ਆ ਜੀ? ਤੇ ਦੋਸਤੋ, ਅੱਜ ਬਸ਼ੇਰੀ ਲਿਆਏ ਆ ਮਾਰਵਾੜੀ 'ਚ ਤੁਹਾਡੇ ਲਈ। ਉਮਰੋਂ ਹਜੇ ਦੋ ਦੰਦ ਹੀ ਹੋਈ ਆ ਤੇ ਆਪਣੇ ਵਾਲੇ ਜੈਰਾਜ ਤੋਂ ਮੀਟ ਵੀ ਕਰਾਤੀ। ਸਾਰੀ ਡਿਟੇਲ ਦਵਾਂ, ਕੀ ਹਾਈਟ ਆ, ਕਿੰਨੀ ਉਮਰ ਪਰਫੈਕਟ ਤੇ ਕਿੰਨੇ ਦਿਨ ਮੀਟ ਹੋਈ ਨੂੰ ਹੋਈ ਆ, ਤੇ ਰੇਟ ਦਾ ਵੀ ਆਈਡੀਆ ਦਵਾਂ। ਪਹਿਲਾਂ ਤੁਸੀਂ ਬਰੀਕੀਆਂ ਚੈੱਕ ਕਰੋ, ਗਰਦਨ ਦੀ ਕੁਆਲਿਟੀ ਚੈੱਕ ਕਰੋ ਤੇ ਫਿਰ ਕੰਨਾਂ ਦੀ ਵੀ ਚੈੱਕ ਕਰੋ। ਨੇ ਤਿੰਨ ਪੈਰ ਮਿੱਤਰੋ ਚਿੱਟੇ ਆ। ਤੇ ਪਹਿਲਾਂ ਤਾਂ ਸਵਾਗਤ ਆ ਸਾਰਿਆਂ ਦਾ ਬਾਬਾ Jita Stud Farm YouTube channel ਦੇ ਉੱਤੇ, ਤੇ ਜਿਹੜੇ ਭਰਾ ਆਪਣੇ ਨਾਲ ਫੇਸਬੁੱਕ ਪੇਜ ਤੇ ਜੁੜੇ ਆ ਉਹਨਾਂ ਦਾ ਵੀ ਤਹਿ ਦਿਲੋਂ ਸਵਾਗਤ ਆ ਜੀ, ਜੀ ਆਇਆਂ ਨੂੰ। ਨਵੀਂ ਸਵੇਰ ਨਵੇਂ ਜਾਨਵਰ ਦੀ ਵੀਡੀਓ ਨਾਲ ਤੁਹਾਡੇ ਸਾਹਮਣੇ ਹਾਜ਼ਰ ਹੋਏ ਆ ਜੀ। ਅੱਜ ਮਾਰਵਾੜੀ ਦੀ ਚੰਗੀ ਕੁਆਲਿਟੀ ਦੀ ਬਸ਼ੀਰੀ ਲਿਆਏ ਆ। ਉਮਰੋਂ ਦੋ ਦੰਦ ਆ ਜੀ ਤੇ ਤਕਰੀਬਨ ਫੱਟੀ ਵਾਲੀ ਆਪਾਂ ਮੰਨੀਏ ਤਾਂ ਉਨਾਹਠ ਪਲੱਸ ਸਾਢੇ ਉਨਾਹਠ ਇੰਚ ਹਾਈਟ ਹੋਊ, ਫੀਤੇ ਵਾਲੀ ਤਾਂ ਸੱਠੋਂ ਵੀ ਬਾਹਰ ਹੋਈ। ਤਿੰਨ ਪੈਰ ਚਿੱਟੇ, ਪਤਲੀ ਧੌਣ, ਕੁੰਡੀ ਵਾਲਾ ਕੰਨ ਤੇ ਬਾਲ ਭੌਰੀਆਂ ਦੀ ਵੀ ਜਮਾਂ ਸਾਫ਼ ਆ, ਅੰਗਾਂ ਪੈਰਾਂ ਦੀ ਵੀ ਸਾਫ਼ ਆ। ਜੇ ਵੀਡੀਓ ਪਸੰਦ ਆਈ ਤਾਂ ਲਾਈਕ ਕਰ ਦਿਓ, ਕਮੈਂਟ ਕਰ ਦਿਓ, ਸ਼ੇਅਰ ਕਰ ਦਿਓ। ਜੇ ਤੁਸੀਂ ਵੀ ਹਜੇ ਤਾਈਂ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਤਾਂ ਜਲਦੀ ਜਲਦੀ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਤੇ ਮਿੱਤਰੋ, ਡਿਟੇਲ ਦਿੰਦੇ ਹਾਂ ਤੁਹਾਨੂੰ ਬਸ਼ੀਰੀ ਦੀ, ਜਿਹਦੇ ਮੱਥੇ ਪਟਾ, ਤਿੰਨ ਪੈਰ ਚਿੱਟੇ ਆ, ਮਾਰਵਾੜੀ ਹੈ ਜੀ। ਮਾਲਕਾਂ ਅਨੁਸਾਰ ਦੱਸਿਆ ਤਾਂ ਆਪਾਂ ਨੂੰ ਦੇਵਲੀ ਲਾਈਨ ਚੋਂ ਸੀ, ਪਰ ਆਪਾਂ ਅਨਨੋਨ ਮੰਨ ਕੇ ਦਵਾਂਗੇ ਕਿਉਂਕਿ ਕੋਈ ਆਪਣੇ ਕੋਲ ਪ੍ਰੂਫ ਨਹੀਂ, ਕੋਈ ਵੀਡੀਓ ਨਹੀਂ ਤੇ ਕੋਈ ਲਿਖਤੀ 'ਚ ਨਹੀਂ। ਪਰ ਹੈ ਵੀ ਕਿਸੇ ਚੰਗੇ ਘੋੜੇ ਦੀ ਗਰਦਨ ਦੀ ਉਹ ਕੁਆਲਿਟੀ, ਪਤਲੀ ਗਰਦਨ, ਕੁੰਡੀ ਵਾਲਾ ਕੰਨ ਤੇ ਮੱਥੇ ਦਾ ਬਲੇਜ ਬਲੂਜ ਬਹੁਤ ਜ਼ਿਆਦਾ ਸੋਹਣਾ, ਪਰਫੈਕਟ ਬਲੇਜ ਆ, ਪਤਲਾ ਬਲੇਜ ਆ ਤੇ ਤਿੰਨ ਪੈਰ ਗਿੱਟਿਆਂ ਤੋਂ ਥੱਲੇ ਹੀ ਚਿੱਟੇ ਆ। ਤੇ ਹਾਈਟ ਹਜੇ ਦੋ ਦੰਦ ਹੋਈ ਆ, ਸਾਢੇ ਉਨਾਹਠ ਇੰਚ ਹੋਈ ਖੜੀ ਆ, ਡੇਢ ਦੋ ਇੰਚ ਇਹਨੇ ਹਾਈਟ ਹਜੇ ਹੋਰ ਵੀ ਕਰ ਜਾਣੀ। ਤੇ ਫਾਇਦਾ ਤੁਹਾਨੂੰ ਇਹ ਆ ਮਿੱਤਰੋ, ਇਹ ਆਪਣੇ ਵਾਲੇ ਜੈਰਾਜ ਤੋਂ ਮੀਟ ਹੋਈ ਆ, ਮੀਟ ਹੋਈ ਨੂੰ ਪੰਦਰਾਂ ਵੀਹ ਦਿਨ ਹੋ ਗਏ ਜੀ। ਤੇ ਸਾਰੀ ਫੋਟੋ ਵੀਡੀਓ ਪ੍ਰੂਫ ਮਿਲ ਜੂ, ਮੀਟਿੰਗ ਦੀ ਪਰਚੀ ਮਿਲ ਜੂ, ਸਲਿੱਪ ਮਿਲ ਜੂ, ਅੰਦਰ ਦੀ ਚੈੱਕ ਹੋਈ ਹੋਈ ਆ, ਸਾਫ਼ ਆ। ਤੇ ਜੇ ਪਰਮਾਤਮਾ ਨਾ ਕਰੇ ਖਾਲੀ ਵੀ ਰਹਿ ਜਾਂਦੀ ਹੈ ਨਾ, ਤਾਂ ਆਪਾਂ ਕੋਈ ਇੱਕ ਰੁਪਈਏ ਫੀਸ ਨਹੀਂ ਲਵਾਂਗੇ। ਤੁਹਾਡਾ ਇਕਵੰਜਾ ਹਜ਼ਾਰ ਫੀਸ ਵਾਲਾ ਬਚ ਜਾਣਾ, ਜੈਰਾਜ ਦੀ ਇਕਵੰਜਾ ਹਜ਼ਾਰ ਰੁਪਈਏ ਫੀਸ ਆ ਜੀ, ਤੇ ਫ੍ਰੀ ਭਰਾ ਕੇ ਦੇਵਾਂਗੇ। ਮੰਨ ਲਓ ਲਾਈਨ ਦਾ ਬੱਚਾ ਆ ਜਾਣਾ, ਕਿਉਂਕਿ ਜੈਰਾਜ ਦਾ ਡੀ ਐਨ ਏ ਵੀ ਹੋਇਆ, ਪਾਸਪੋਰਟ ਵੀ ਬਣਿਆ, ਕੱਲ੍ਹ ਨੂੰ ਤੁਹਾਨੂੰ ਬੱਚਾ ਵੇਚਣਾ ਸੌਖਾ ਹੋ ਜੂ। ਕਿਉਂਕਿ ਅੱਜ ਕੱਲ੍ਹ ਜਿਵੇਂ ਆਪਾਂ ਕਹਿ ਦਿੰਦੇ ਹਾਂ ਨਾ, ਜਿਵੇਂ ਬਈ ਪ੍ਰੂਫ ਵਾਲਾ ਜਾਨਵਰ ਹੀ ਵਿਕਦਾ। ਤਾਂ ਮਿੱਤਰੋ, ਲਾਈਨ ਦਾ ਬੱਚਾ ਦੇ ਜਾਣ, ਬਸ਼ੀਰਾ ਬਸ਼ੀਰੀ ਜੋ ਵੀ ਹੋਇਆ, ਤੇ ਰੇਟ ਬਹੁਤ। ਤੇ ਇਹ ਨੰਬਰ ਦੋਸਤੋ ਸਕਰੀਨ ਤੇ ਦੇ ਤੇ, ਜੇ ਪਸੰਦ ਹੋਈ ਬੱਚੀ ਸੰਪਰਕ ਕਰ ਲਿਓ ਹਨਾ, ਤੇ ਆ ਕੇ ਸਾਹਮਣੇ ਦੇਖ ਵੀ ਸਕਦੇ ਆ। ਤਿੰਨ ਪੈਰ ਚਿੱਟੇ, ਮੱਥੇ ਪਟਾ। ਸੋ ਮਿਲਦੇ ਹਾਂ ਜਲਦ ਨਵੀਂ ਵੀਡੀਓ ਨਾਲ। ਚੈਨਲ ਸਬਸਕ੍ਰਾਈਬ ਕਰ ਲਓ ਜੇ ਵੀਡੀਓ ਪਸੰਦ ਆਈ, ਜਲਦੀ ਜਲਦੀ ਵੀਡੀਓ ਨੂੰ ਲਾਈਕ ਕਰ ਦਿਓ, ਕਮੈਂਟ ਕਰ ਦਿਓ ਤੇ ਸ਼ੇਅਰ ਕਰ ਦਿਓ।